ਦੇਖੋ ਬੇਸਿਕਲੀ ਇਹਦੇ ਚ ਤਿੰਨ ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਗੁਰਪ੍ਰੀਤ ਇਲੀਅਸ ਗੋਪੀ ਗੋਰਾ ਗੁਰਪ੍ਰੀਤ ਇਲੀਅਸ ਗੋਰਾ ਪਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਇਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਤਲ ਵੀ ਹੈਗਾ ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸਫਿਸਟੀਕੇਟਿਡ ਪਿਸਤਲ ਸੀ ਸੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ ਉੱਥੇ ਇਹਨੇ ਜਿਹੜਾ ਪਿਸਤਲ ਸੀਗਾ ਦੱਬਿਆ ਹੋਇਆ ਉਹਦੇ ਉਹ ਲੋਡਡ ਸੀ ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਿਹਦੇ ਜਵਾਬੀ ਫਾਇਰ ਚ ਸਾਡੇ ਜਿਹੜੇ ਚੌਕੀ ਇੰਚਾਰ ਕਮਟਾਲਾ ਨੇ ਆਪਣੇ ਸਰਵਿਸ ਪਿਸਤਲ ਤੋਂ ਵਾਪਸ ਕੀਤਾ ਜੋ ਉਹਦੇ ਲੱਗੀ ਜਿਹਨਾਂ ਦੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਹਸਪੀਟਲ ਇਹ ਜਿਹੜਾ ਗੈਂਗ ਹੈ ਇਹਦੇ ਚ ਇੱਕ ਬੰਦਾ ਇਹਨਾਂ ਦਾ ਮੇਨ ਹੋ ਰਹਿੰਦਾ ਪਹਿਲੇ ਦੋ ਬੰਦੇ ਦੋ ਪਿਸਟਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹੀਰੋਇਨਾਂ ਫੜੇ ਗਏ ਸੀ ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਹੁਣ ਹੋਰ ਔਰ ਇਹਦੇ ਚ ਅੱਗੇ ਜਿਹੜੀ ਕਾਰਵਾਈ ਉਹ ਇਹ ਹੈਗੀ ਕਿ ਜਿਹੜਾ ਰਣਜੋਤ ਸਿੰਘ ਹੈਗਾ ਜੋਧੀ ਹੈ ਨਾ ਰਣਜੋਤ ਸਿੰਘ ਇਹਦਾ ਮੇਨ ਕਿੰਗਪਿਨੋ ਉਹਦੀ ਗ੍ਰਿਫਤਾਰੀ ਬਾਕੀ ਹੈ ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕਦਮੇ ਨਹੀਂ ਹੈ ਦਰਜ ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ ਔਰ ਇਹ ਵੀ ਪਤਾ ਲੱਗਾ ਕਿਈ ਜਗ੍ਹਾ ਕਬਜ਼ੇ-ਕਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਆ ਦੇ ਵਿੱਚ ਪਹਿਲਾਂ ਔਰ ਉਸ ਦਿਨ ਵੀ ਜਦੋਂ ਘੇਰੇਗੇ ਮੌਕੇ ਤੋਂ ਭੱਜ ਗਿਆ ਸੀ ਸਰ ਇਹ ਗੱਡੀ ਕਿੱਥੋਂ ਚੁੱਕੀ ਸੀ ਇਹਨਾਂ ਨੇ ਇਹਨਾਂ ਨੇ ਉਹ ਗੱਡੀ ਦਾ ਵੀ ਅਸੀਂ ਦੱਸ ਰਹੇ ਹੁਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ ਉਹ ਵੀ ਰਿਕਵਰ ਹੋਈ ਹੈ ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਸਾਡੀ ਮਾਨਯੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰ ਰਹੀ ਹੈ ਔਰ ਮੈਂ ਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀ ਇਵੈਂਟ ਤੋਂ ਬੰਦਾ ਗ੍ਰਿਫਤਾਰ ਹੋ ਗਿਆ ਜਿਹੜਾ ਕਿ ਉਸ ਦਿਨ ਦਾ ਤਿੰਨ ਤਰੀਕ ਦਾ ਭੱਜਿਆ ਹੋਇਆ ਸੀ ਕਿਨੇ ਕ ਸਮਾਂ ਬਣਾ ਰਹੇ ਹੋ ਯਾਰ ਰੋਟੀ ਵਾਲੀ ਗੱਲ ਹੈ ਜੇ ਹੁਣ ਪੁੱਛ ਕੇ ਚਾਏਗੀ ਜੀ ਪਹਿਲੇ ਜਿਹੜੇ ਮੁੰਡੇ ਫੜੇ ਗਏ ਸੀ ਉਹ ਤਾਂ ਇਹ ਦੱਸਦੇ ਸੀ ਕਿ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ ਹਾਂ ਔਰ ਪਿਸਟਲ ਤੇ ਹਿਰੋਇਨ ਜਿਹੜੀ ਇਹਨਾਂ ਤੋਂ ਗ੍ਰਾਮਦ ਹੁੰਦੀ ਹੈ ਸ਼ੋਅ ਕਰਦੀ ਹੈ ਕਿ ਦੋਨੋਂ ਕੰਮਾਂ 'ਚ ਇਹ ਸ਼ਾਮਲ ਸੀ ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ ਚਾਹੇ ਆਰਗੇਨਾਈਜ਼ ਕ੍ਰਾਈਮ ਕਹੀਏ ਕਿਨੇ ਵਜੇ ਦਾ ਖਮਾ ਹੋਇਆਗਾ ਰਾਜਨਾ ਨਿਕੰਟਰਫੈਜ 12 1200 12 ਦੀ ਗੱਲ ਹੈ ਜੀ ਸਰ ਕਿਹੜਾ ਵੈਪਨ ਇਹਦੇ ਮਿਲੋ ਰੱਖਿਆ ਤੁਸੀਂ ਕਹਿੰਨਾ ਕਿ ਕੋਈ ਹੋਰ ਵੀ ਜਗ੍ਹਾ ਦੇ ਉੱਤੇ ਐਨੇ ਜਰੀ ਰਿਕਵਰ ਕਰਨ ਗਿਆ ਕੋਈ ਧਮਕਾਣ ਗਿਆ ਲੋਕਾਂ ਨੂੰ ਉਹ ਦੱਸਦੇ ਆ ਜੀ ਉਹ ਇਹ ਦੱਸ ਰਹੇ ਸੀ ਪਹਿਲੇ ਮੁੰਡਿਆਂ ਨੂੰ ਦੱਸਿਆ ਸੀ ਕਿ ਪਬਲੀਕ ਕੁੱਟਕੇ ਵੀ ਲੈਣ ਜਾਂਦੇ ਸੀ ਪਿਸਤਲ ਤੇ ਤੇ ਵੈਪਨ ਦੇ ਨਾਲ ਵੀ ਅਸੀਂ ਕਰਨ ਤਾਰਨ ਤੋਂ ਆਏ ਆ ਰੂਰਲ ਦੇ ਏਰੀਏ ਚ ਕੋਈ ਕਾਰਵਾਈ ਇਹਨਾਂ ਦੀ ਨੋਟਿਸ ਚ ਆਈ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਹੋਰ ਵੀ ਹੋਰ ਵੀ ਕੋਈ ਸਾਥੀ ਹੈਗੇ ਨੇ ਇਹਦੇ ਇਹ ਮੈਂ ਤਾਂ ਸਿਰ ਰਣਜੋਤ ਸਿੰਘ ਹੀ ਮੇਨ ਹੈਗਾ ਇਹਨਾਂ ਦਾ ਕਿੰਗ ਪਿੰਨ ਉਹ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਸਰ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਦੇਖੋ ਜਿਹੜੇ ਉਹ ਰੰਜੋਦ ਹੋਣੀ ਤੇ ਪੁਰਾਣੇ ਕੰਮ ਚ ਲੱਗੇ ਹੋਏ ਤਾਂ ਹੀ ਉਹ ਦੇਖੋ ਜੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਲਈ ਫਿਰਦੇ ਆ ਸូវਿਸਟਿਕਟਿਡ ਵੈਪਨ ਲਈ ਫਿਰਦੇ ਆ ਚੰਗੀ ਗੱਡੀ ਲਈ ਫਿਰਦੇ ਆ ਤਾਂ ਉਹ ਮੁੰਡਾ ਸ਼ੋਅ ਹੀ ਕਰਦਾ ਕਿ ਉਹ ਕ੍ਰਾਈਮ ਪੁਰਾਣੇ ਉਸ ਚ ਲੱਗੇ ਹੋਏ ਆ ਠੀਕ ਆ ਸਰ